ਹੁਸ਼ਿਆਰਪੁਰ ਤੋਂ ਇੱਕ ਗੁੰਡਾਗਰਦੀ ਦੀ ਜ਼ਿੰਦਾ ਮਿਸਾਲ ਸਾਹਮਣੇ ਆਈ ਹੈ ਜਦੋਂ ਇੱਕ ਦੁਕਾਨ ਤੇ ਕੰਮ ਕਰਦੇ ਲੜਕੇ ਦੇ ਨਾਲ ਨਾ ਸਿਰਫ ਮੋਟਰਸਾਈਕਲ ਸਵਾਰ ਨੌਜਵਾਨਾਂ ਨੇ ਕੁੱਟ ਮਾਰ ਕੀਤੀ ਬਲਕਿ ਪਿਸਤੌਲ ਵੀ ਤਾਨ ਦਿੱਤੀ ਜਿਸ ਤੋਂ ਬਾਅਦ ਪਿਸਤੌਲ ਦੇ 3 ਰਾਈਂਡ ਫਾਇਰ ਕੀਤੇ ਗਏ ਤੇ આરોપી ਗਾਲਾ ਕੱਢਦੇ ਹੋਏ ਮੌਕੇ ਤੋਂ ਫਰਾਰ ਹੋ ਗਏ ਜਿਸ ਨੂੰ ਤੁਰੰਤ ਡੀ ਐਮ ਸੀ ਹਸਪਤਾਲ ਪਹੜਤੀ ਕਰਵਾਇਆ ਗਿਆ ਡਾਕਟਰ ਨੇ ਲੜਕੇ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਹਾਲਾਂਕਿ ਪੁਲਿਸ ਨੇ ਇਸ ਸਬੰਧ ਵਿੱਚ ਮਾਮਲਾ ਦਰਜ ਕਰ ਲਿਆ ਹੈ ਇਸ ਸਬੰਧੀ ਮ੍ਰਿਤਕ ਦੇ ਭਰਾ ਨੇ ਇੱਕ ਬਿਆਨ ਦਿੱਤਾ ਸੀ ਕਿ ਉਸ ਦਾ ਭਰਾ ਸੰਦੀਪ ਕੁਮਾਰ ਆਪਣੀ ਟਾਇਲਾਂ ਦੀ ਦੁਕਾਨ ਕਰਦਾ ਸੀ ਕਰੀਬ 10 ਵਜੇ ਦੁਕਾਨ ਤੇ ਤਿੰਨ ਲੜਕੇ ਆਏ ਜਿਨ੍ਹਾਂ ਦੇ ਵਿੱਚ ਦੋ ਅਣਪਛਾਤੇ ਸਨ ਤੇ ਇੱਕ ਲੜਕਾ ਜਾਣ ਪਛਾਣ ਦਾ ਸੀ ਤੇ ਉਹਨਾਂ ਨੇ ਪਹਿਲਾਂ ਵਿੱਕੀ ਤੇ ਪਿਸਤੌਲ ਤੇ ਨਾਲ ਫਾਇਰ ਕਰ ਦਿੱਤਾ ਤੇ ਉਸ ਤੋਂ ਬਾਅਦ ਉਸ ਨੂੰ ਗਾਲ੍ਹਾਂ ਕੱਢਦੇ ਹੋਏ ਮੌਕੇ ਤੋਂ ਫਰਾਰ ਹੋ ਗਏ ਸਨ ਮਰਹਾਲਾ ਪੁਲਿਸ ਨੇ ਨਾ ਅਰੋਗਿਆ ਨੂੰ ਗ੍ਰਿਫਤਾਰ ਕਰ ਲਿਆ ਬਾਕੀ ਦੇ આરોપીਾਂ ਦੀ ਭਾਲ ਕੀਤੀ ਜਾ ਰਹੀ ਹੈ ਜਿੱਦ ਕੱਲ ਬੜਾ ਇੱਕ અનਫੋਰਚੂਨੇਟ ਇਨਸੀਡੈਂਟ ਹੋਇਆ ਜਿਹਦੇ ਵਿੱਚ ਸੰਦੀਪ ਕੁਮਾਰ ਜੀ ਜੋ ਡੜਿਆਣਾ ਕਲਾ ਦੇ ਸਰਪੰਚ ਸੀਗੇ ਉਹਨਾਂ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਜਿਹਦੇ ਸਬੰਧ ਵਿੱਚ ਜਿਹੜਾ ਹੈਗਾ ਇਮੀਡੀਏਟਲੀ ਇਨਵੈਸਟੀਗੇਸ਼ਨ ਟੇਕ ਅਪ ਕਰਦੇ ਹੋਏ ਉਹਨਾਂ ਦੇ ਪਰਿਵਾਰ ਦੇ ਬਿਆਨਾਂ ਤੇ ਇੱਕ ਐਫ ਆਈ ਆਰ ਅੰਡਰ 302 ਦਰਜ ਕੀਤਾ ਗਿਆ ਪੁਲਿਸ ਸਟੇਸ਼ਨ ਫੁੱਲੋਆ ਤੇ ਉਸ ਤੋਂ ਬਾਅਦ ਸਾਡੀ ਜਿਹੜੀ ਹੈਗੀ ਟੀਮ ਇਨਵੈਸਟੀਗੇਟ ਕਰ ਰਹੀ ਹੈਗੀ ਤੇ ਕਰਦੇ ਹੋਏ ਜਿਹੜਾ ਹੈਗਾ ਉਹ ਕਾਫੀ ਸਾਰੇ ਕਲੂਜ਼ ਸਾਡੀ ਟੀਮ ਨੂੰ ਸਾਹਮਣੇ ਆਏ ਜਿਹੜਾ ਐਫ ਆਈ ਆਰ ਦਰਜ ਕੀਤਾ ਗਿਆ ਉਹ ਇੱਕ ਦੋਸ਼ੀ ਅਨੂਕਮਾਰ ਐਲੈਸ ਵਿੱਕੀ ਤੇ ਬਾਈ ਨੇਮ ਤੇ ਬਾਕੀ ਅਨਾਨਸ ਤੇ ਕੀਤਾ ਗਿਆ ਸੀਗਾ ਤੇ ਸਾਰੀ ਟੀਮ ਨੇ ਡੂਰਿੰਗ ਦੀ ਕੋਰਸ ਆਫ ਇਨਵੈਸਟੀਗੇਸ਼ਨ ਜਿਹੜੇ ਤਿੰਨੋਂ ਜਿਹੜੇ ਪ੍ਰਾਇਮਰੀ ਦੋਸ਼ੀ ਹੈਗੇ ਇਸ ਮਟਰ ਦੇ ਉਹਨਾਂ ਨੂੰ ਆਇਡੈਂਟੀਫਾਈ ਕੀਤਾ ਜਿਨ੍ਹਾਂ ਦੀ ਪਛਾਣ ਇੱਕ ਅਨੂਕਮਾਰ ਐਲੈਸ ਵਿੱਕੀ ਦੇ ਰੂਪ ਚ ਦੂਜਾ ਇੱਕ ਮਨੀਸ਼ ਕੁਮਾਰ ਐਲੈਸ ਮਨਪ੍ਰੀਤ ਕल्याणਪੁਰ ਦਾ ਰਹਿਣ ਵਾਲਾ ਉਹਦੇ ਰੂਪ ਚ ਤੇ ਤੀਜਾ ਇੱਕ ਰੋਹਿਤ ਤੇ ﺍﻟियास ਸੂਰਜ ਕੁਮਾਰ ਜਿਹੜਾ ਲੋਕਲ ਹੈਗਾ ਰਹਿਣ ਵਾਲਾ ਉਹਦੇ ਉਹਦੇ ਰੂਪ ਚ ਕੀਤੀ ਗਈ ਇਹਨਾਂ ਤੇ ਪਛਾਣ ਕਰਨ ਤੋਂ ਬਾਅਦ ਸਾਡੀ ਟੀਮਸ ਨੇ ਜਿਹੜਾ ਹੈਗਾ ਵਕ ਵਕ ਥਾਵਾਂ ਤੇ ਅਸੀਂ 10 ਟੀਮਸ ਇਸ ਕੇਸ ਨੂੰ ਇਨਵੈਸਟੀਗੇਟ ਕਰਨ ਵਾਸਤੇ ਤੇ ਜਿਹੜੇ ਦੋਸ਼ੀ ਹੈਗੇ ਉਹਨਾਂ ਨੂੰ ਐਸਨਐਚ ਪੋਸੀਬਲ ਹੈ ਅਪ੍ਰੀਹੈਂਡ ਕਰਨ ਵਾਸਤੇ ਜਿਹੜੀ ਹੈਗੀ ਡਿਪਲੋਟ ਕੀਤੀ ਬੜਾ ਕਲੋਸਲੀ ਜਿਹੜਾ ਹੈਗਾ ਆਪਰੇਸ਼ਨ ਸਾਡੇ ਐਸਪੀਡੀ ਸਾਹਿਬ ਤੇ ਮੈਂ ਪਸੰਦਲੀ ਮਾਨਤਾ ਕਰ ਰਿਹਾ ਹਾਂ ਡੀਏਜੀ ਸਾਹਿਬ ਸਾਡੇ ਚਲੋ ਤਾਂ ਇਹ ਸਾਨੂੰ ਗਾਈਡ ਕਰ ਰਹੇ ਹੈਗੇ ਇਸ ਚੀਜ਼ ਤੇ ਤੇ ਉਹ ਅਸੀਂ ਜਿਹੜਾ ਹੈਗਾ ਲੇਟ ਨਾਈਟ ਅਡਲੀ ਮਾਰਨਿੰਗ ਜਿਹੜਾ ਹੈਗਾ ਇਹ ਇੱਕ ਦੋਸ਼ੀ ਸੂਰਜ ਕੁਮਾਰ ਅਲਿਆਸ ਰੋਹਿਤ ਨੂੰ ਇਹਦੇ ਵਿੱਚ ਫੜਨ 'ਚ ਕਾਮਯਾਬ ਰਹੇ ਆ ਤੇ ਹੁਣ ਉਸ ਤੋਂ ਫਰਦਰ ਪੁਛਤਾਚ ਚੱਲ ਰਹੀ ਹੈ ਜਿਹੜੇ ਬਾਕੀ ਦੋਸ਼ੀ ਹੈਗੇ ਉਹਨਾਂ ਦੇ ਪੈਰੈਂਟਸ ਤੋਂ ਵੀ ਅਸੀਂ ਜਿਹੜਾ ਹੈਗਾ ਉਹ ਆਗੇ ਪੁਛਤਾਚ ਕਰਦੇ ਹੋਏ ਇਹਨਾਂ ਨੂੰ ਪ੍ਰੈਸ ਕਰਨ ਦੀ ਕੋਸ਼ਿਸ਼ ਜਾਰੀ ਹੈਗੀ ਜਿਹੜੇ ਪੈਰੈਂਟਸ ਹੈਗੇ ਪਰਿਵਾਰ ਹੈ ਘਰ ਸਤੇਦਾਰ ਹੈਗਾ ਜਾਂ ਔਰ ਜਿਹੜੇ ਉਹਨਾਂ ਦੇ ਹਾਈਡ ਆਊਟਸ ਹੈਗੇ ਉਹਨਾਂ ਤੋਂ ਅਸੀਂ ਪੁਛਤਾਚ ਕਰ ਰਹੇ ਹਾਂ ਸੋ ਥੈਟ ਕਿ ਉਹਨਾਂ ਦੇ ਬਾਰੇ ਉਹਨਾਂ ਦੇ ਕਲੂ ਲੱਗੇ ਤੇ ਅਸੀਂ ਉਹਨਾਂ ਨੂੰ ਐਸ ਸੋਨ ਅਜ ਪੋਸੀਬਲ ਅਪ੍ਰੀਹੈਂਡ ਕਰ ਸਕੀਏ ਪਰਿਵਾਰ ਵੱਲੋਂ ਜੇ ਨਾ ਸੀ ਅੱਜ 12 ਵਜੇ ਤੱਕ ਕਲੀ ਬਟਨ ਦਿੱਤਾ ਗਿਆ ਸੀ ਕਹਿੰਦੇ ਜੇ ਤਿੰਨੋਂ ਦੋਸ਼ੀ ਨਾ ਮਿਲੇਗੇ ਤਾਂ ਸ਼ਹਿਰ ਨੂੰ ਦੇਖੋ ਤਾਂ ਹੈਗਾ ਕਿ ਜਿਹੜੀ ਗੱਲ ਹੈ ਕਿ ਪੁਲਿਸ ਨੀডস ਟਾਈਮ ਟੂ ਪਰਫਾਰਮ ਔਰ ਕੱਲ ਵੀ ਅਸੀਂ ਗੱਲ ਕੀਤੀ ਸੀ ਜੀ ਤੇ ਉਹ ਸਾਰੇ ਲੋਕਾਂ ਨੇ ਜਿੱਥੇ ਬੰਦੇ ਆ ਤੇ ਜਿਹੜੇ ਸੀਗੇ ਆਗੂ ਉਹਨਾਂ ਨਾਲ ਗੱਲ ਕਰਕੇ ਜਿਹੜਾ ਹੈਗਾ ਉਹ ਬੜਾ ਕੱਲ ਲੇਟ ਨਾਈਟ ਤੱਕ ਅਰਲੀ ਮਾਰਨਿੰਗ ਜਿਹੜਾ ਹੈਗਾ ਸਾਡੀ ਟੀਮਸ ਨੇ ਕੰਮ ਕਰਦੇ ਹੋਏ ਆ ਇੱਕ ਦੋਸ਼ੀ ਫੜਿਆ ਹੈਗਾ ਬਾਕੀਆਂ ਬਾਰੇ ਵੀ ਸਾਨੂੰ ਵਾਈਟਲ ਕਲੂਜ਼ ਹੈਗੇ ਜਲਦੀ ਜਿਹੜੇ ਦੋਸ਼ੀ ਹੈਗੇ ਉਹ ਫੜੇ ਜਾਣਗੇ ਬੰਦ ਦੀ ਜਿਹੜੀ ਗੱਲ ਹੈ ਕਿ ਉਹ ਜਿੱਥੇ ਬੰਦਿਆਂ ਨਾਲ ਸਾਡਾ ਇੰਗੇਜਮੈਂਟ ਚੱਲ ਰਿਹਾ ਹੈਗਾ ਦੇ ਆਲਸੋ ਅੰਡਰਸਟੈਂਡ ਕਿ ਵੀ ਪੁਲਿਸ ਨੂੰ ਟਾਈਮ ਮਿਲੇਗਾ ਤੋ ਹੀ ਪੁਲਿਸ ਪਰਫਾਰਮ ਕਰ ਪਾਏਗੀ ਇੱਕ ਮਿੰਟ ਬਕਰ ਇੱਕ ਮਿੰਟ ਤੇ ਟਾਈਮ ਮਿਲੇਗਾ ਤੋ ਹੀ ਪੁਲਿਸ ਪਰਫਾਰਮ ਕਰ ਪਾਏਗੀ ਆਦਰਵਾਈਜ਼ ਜਿਹੜਾ ਹੈਗਾ ਜੇਕਰ ਲਾਅ ਔਰਡਰ ਇਸ਼ੂ ਕ੍ਰੀਏਟ ਹੁੰਦਾ ਹੈਗਾ ਤੇ ਸਾਡਾ ਧਿਆਨ ਜਿਹੜਾ ਹੈਗਾ ਸਾਰਾ ਉਸ ਚੀਜ਼ ਤੇ ਚਲਾ ਜਾਂਦਾ ਹੈਗਾ ਤੇ ਇਨਵੈਸਟੀਗੇਸ਼ਨ ਸਾਡੀ ਉਤੋਂ ਪ੍ਰਭਾਵਿਤ ਹੁੰਦੀ ਹੈਗੀ ਤੇ ਪੋਜ਼ਿਟਿਵ ਰਿਜ਼ਲਟ ਜਿਹੜੇ ਹੈ ਕਿ ਪੁਲਿਸ ਨੇ ਦਿੱਤਾ ਹੈਗਾ ਵਿਥਿਨ ਆਈ ਊਡ ਸੇ ਕਿ 12 ਘੰਟਿਆਂ ਦੇ ਅੰਦਰ ਅੰਦਰ ਜਿਹੜਾ ਹੈਗਾ ਅਸੀਂ ਇੱਕ ਦੋਸ਼ੀ ਫੜਨ 'ਚ ਕਾਮਯਾਬ ਰਹੇ ਹੈਗੇ ਤੇ ਅਗਲੇ ਦੋਸ਼ੀ ਵੀ ਜਿਹੜੇ ਹੈਗੇ ਉਹ ਛੇਤੀ ਫੜ ਲਿੱਤੇ ਜਾਣਗੇ ਜਿਹੜੀ ਮੋਟਿਵ ਦੀ ਤੁਸੀਂ ਗੱਲ ਕਰ ਰਹੇ ਹੋ ਹਾਲੇ ਇਟ ਇਜ਼ ਟੂ अर्ਲੀ ਟੂ ਕਮੈਂਟ ਕਿ ਜੀ ਮੋਟਿਵ ਕੀ ਸੀਗਾ ਇੱਕ ਦੋਸ਼ੀ ਜਿਹੜਾ ਤਿੰਨ ਮੇਨ ਦੋਸ਼ੀ ਸੀਗਾ ਹਾਂ ਤੋਂ ਫੜਿਆ ਗਿਆ ਹੈਗਾ ਬਾਕੀ ਦੋਸ਼ੀ ਫੜ ਕੇ ਜਿਹੜੀ ਪੂਰੀ ਕਹਾਣੀ ਆਪਣੇ ਸਾਹਮਣੇ ਆ ਜਾਏਗੀ ਉਸ ਤੋਂ ਬਾਅਦ ਹੀ ਆਠੀਕ ਰਹੇਗਾ ਕਿ ਅਸੀਂ ਕਹੀਏ ਕਿ ਮੋਟਿਵ ਤੇ ਕੀ ਸੀਗਾ ਤੇ ਕਿਸ ਤਰੀਕੇ ਨਾਲ ਉਹਨਾਂ ਨੇ ਇਹਨੂੰ ਇਸ ਸਾਜ਼ਿਸ਼ ਨੂੰ ਅੰਜਾਮ ਦਿੱਤਾ ਫਿਰ ਵੈਪਨ ਵਗੈਰਾ ਜੋ ਵੈਪਨ ਜਿਹੜਾ ਜਿਹੜਾ ਵੈਪਨ ਵਰਤਿਆ ਗਿਆ ਉੱਥੇ ਦੋ ਖੋਲ ਸਾਨੂੰ 0.32 ਬੋਰ ਦੇ ਬਰਾਬਰਤ ਹੋਏ ਹੈਗੇ ਤੇ ਇੱਚ ਬੱਤੀ ਬੋਰ ਆ ਪਿਸਤਲ ਯੂਜ਼ ਕੀਤਾ ਗਿਆ ਜਿਹੜਾ ਕਿੰਨੇ ਰਾਉਂਡ ਫਾਇਰ ਕੀਤਾ ਗਿਆ ਜਿਹੜਾ ਉੱਥੇ ਮੌਕੇ ਤੇ ਜਿਹੜੀ ਗੱਲ ਦੱਸੀ ਹੈ ਜੀ ਉਹ ਸਾਨੂੰ 3 ਤੋਂ 4 ਰਾਉਂਡ ਬਾਰੇ ਦੱਸਿਆ ਗਿਆ ਜਿਹੜੇ ਖੋਲ ਸਾਨੂੰ ਮਿਲੇ ਹੈਗੇ ਉਹ ਦੋ ਖੋਲ ਮਿਲੇ ਹੈਗੇ ਬਾਕੀਆਂ ਬਾਰੇ ਜਿਹੜਾ ਹੈਗਾ ਅਸੀਂ ਇਨਵੈਸਟੀਗੇਸ਼ਨ ਕਰਕੇ ਉੱਥੇ ਸਰਚ ਵਗੈਰਾ ਕਰਾਈ ਹੈਗੀ ਬਟ ਔਰ ਇਨਵੈਸਟੀਗੇਟ ਕਰਾਂਗੇ ਸਰੀ ਇਹਨਾਂ ਦੇ ਕੋਈ ਪਹਿਲਾਂ ਕੋਈ ਕ੍ਰਿਮੀਨਲ ਕੋਈ ਰਿਕਾਰਡ ਵਗੈਰਾ ਨਹੀਂ ਜਿਹੜਾ ਬੰਦਾ ਅਸੀਂ ਫੜਿਆ ਹੈਗਾ ਉਹਦਾ ਏਜ ਆਫ ਨਾਊ ਸਾਨੂੰ ਪ੍ਰਾਇਮ ਅਫਸਰ ਕਿਉਂਕਿ ਮੈਂ ਤੁਹਾਨੂੰ ਦੱਸਿਆ ਕਿ अर्ਲੀ ਮਾਰਨਿੰਗ ਅਸੀਂ ਉਹਨੂੰ ਅਪ੍ਰਿੰਟ ਕੀਤਾ ਹੈਗਾ ਤੇ ਹਾਲੇ ਅਸੀਂ ਪੁਸ਼ਟਾਜ ਕਰ ਰਹੇ ਹਾਂ ਏਜ ਆਫ ਨਾਊ ਕੋਈ ਕ੍ਰਿਮੀਨਲ ਰਿਕਾਰਡ ਸਾਹਮਣੇ ਨਹੀਂ ਆਇਆ ਹੈਗਾ ਬਾਕੀ ਅਸੀਂ ਪੁਸ਼ਟਾਜ ਕਰ ਰਹੇ ਹਾਂ ਜਿਹੜੇ ਬਾਕੀ ਦੋਸ਼ੀ ਜਿਹੜੇ ਹੈਗੇ ਉਹਨਾਂ ਬਾਰੇ ਵੀ ਅਸੀਂ ਪੂਰੀ ਪੜਤਾਲ ਕਰ ਰਹੇ ਹਾਂ ਕਿ ਵੀ ਉਹਨਾਂ ਉਸ ਲਈ ਉਹਨਾਂ ਨੇ ਜਾਮ ਲਗਾ ਕੇ ਸਾਰਾ ਬੰਦ ਕਰਨਾ ਕਿ ਜਾਇਜ਼ ਹੈਗਾ ਸ਼ਹਿਰ ਪੁਰਵੰਧ ਦੇ ਸ਼ਹਿਰ ਨੂੰ ਬੰਦ ਕਰਨਾ ਇਸ ਤਰ੍ਹਾਂ ਤੇ ਜਦ ਕਿ ਇਹ ਪੁਲਿਸ ਨੂੰ ਕਿਸ ਚੀਜ਼ ਦਾ ਅਨਿਵਰਸਰੀ ਸ਼ੁਰੂ ਹੋਈ ਸੀ ਜੇ ਜੇ ਨਾ ਕਰਦੀ ਪੁਲਿਸ ਫਿਰ ਤਾਂ ਚਲੋ ਕਰਦੇ ਵੀ ਬੰਦ ਦੇਖੋ ਅਸੀਂ ਆਪਣਾ ਜਿਹੜਾ ਕੰਮ ਹੈਗਾ ਰੋਲ ਸਾਡਾ ਹੈਗਾ ਕਿ ਦੋਸ਼ੀ ਜਿਹੜੇ ਹੈਗੇ ਅਨਫੋਰਚੂਨੇਟ ਘਟਨਾ ਹੋਈ ਤੇ ਉਹਦੇ ਦੋਸ਼ੀਆਂ ਨੂੰ ਤੁਰੰਤ ਜਿਹੜਾ ਹੈਗਾ ਫੜ ਕੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏ ਤੇ ਉੱਤੇ ਅਸੀਂ ਕੰਮ ਕਰ ਰਹੇ ਹਾਂ ਜਿਹੜੀ ਲਾਅ ਨਾ ਔਰਡਰ ਸਿਚੁਏਸ਼ਨ ਹੈਗੀ ਉਹ ਪੀਸਫੁਲ ਰੱਖੀ ਜਾਏਗੀ ਕਿਸੇ ਵੀ ਹਾਲਤ ਮੇ ਕਿਸੇ ਵੀ ਬੰਦੇ ਨੂੰ ਜਿਹੜਾ ਹੈਗਾ ਉਹ ਲਾਅ ਨ ਔਰਡਰ ਆਪਣੇ ਹੱਥ ਚ ਨਹੀਂ ਲੈਣ ਦਿੱਤਾ ਜਾਏਗਾ ਜਿਹੜੇ ਕੋਈ ਫੋਰਸਫੁਲ ਬੰਦੇ ਤੁਸੀਂ ਗੱਲ ਕਰ ਰਹੇ ਹੋ ਵੀ ਕੈਨ ਨਾਟ ਅਲਾਉ ਫੋਰਸਫੁਲ ਜਿਹੜਾ ਹੈਗਾ ਤੇ ਕੁਝ ਥਾਵਾਂ ਤੇ ਕੱਲ ਇਸ ਤਰੀਕੇ ਦੀ ਗੱਲ ਹੋਣੀ ਸੀ ਕਿ ਅਸੀਂ ਜਿੱਥੇ ਬੰਦੇ ਅਨਲ ਐਂਗੇਜਮੈਂਟ 'ਚ ਹੈਗੇ ਤੇ ਹੋਪਫੁਲੀ ਇਸ ਤਰੀਕੇ ਦੀ ਕੋਈ ਗੱਲ ਸਾਹਮਣੇ ਨਹੀਂ ਆਏਗੀ ਦੇ ਆਲਸੋ ਅੰਡਰਸਟੈਂਡ ਕਿ ਇਮੋਸ਼ਨਲੀ ਥੋੜਾ ਸਰਚਾਰਜ ਮਾਹੌਲ ਹੈਗਾ ਪਰ ਦੇ ਆਲਸੋ ਅੰਡਰਸਟੈਂਡ ਕਿ ਪੁਲਿਸ ਨੇ ਜਿਹੜਾ ਹੈਗਾ ਬੜੇ ਟਾਈਮ ਕਨਸਟੈਂਟ ਤੇ ਜਿਹੜਾ ਹੈਗਾ ਇੱਕ ਬੰਦਾ ਫੜ ਲੇਤਾ ਹੈਗਾ ਤੇ ਉਸ ਤੋਂ ਬਾਅਦ ਜਿਹੜੇ ਬਾਕੀ ਬੰਦੇ ਫੜਨ ਵਾਸਤੇ ਵੀ ਡੈਫੀਨਟਲੀ ਪੁਲਿਸ ਨੂੰ ਟਾਈਮ ਮਿਲੇਗਾ ਤੇ ਪੁਲਿਸ ਫੜੇ। ਬੰਦ ਨੂੰ ਲੈ ਕੇ ਅੱਜ ਵੀ ਸ਼ਹਿਰ ਵਾਸੀਆਂ ਵਿੱਚ ਕਾਫੀ ਮਨ ਲੋ ਡਰਾ ਤੇ ਕੀ ਸ਼ਹਿਰ ਵਾਸੀਆਂ ਨੂੰ ਕਿਸੇ ਨਾ ਰਹਿ ਕੋਈ ਵੀ ਕਿਸੇ ਵੀ ਤਰੀਕੇ ਦਾ ਫੋਰਸਫੁਲ ਬੰਦ ਜਾਂ ਕੋਈ ਵੀ ਲਾਅਨ ਆਰਡਰ ਨੂੰ ਹੱਥ ਚ ਲੈਣ ਦੀ ਕੋਈ ਕੋਸ਼ਿਸ਼ ਕਰੇਗਾ ਸ਼ਰਾਰਤ ਕੋਈ ਕਰਨ ਦੀ ਕੋਸ਼ਿਸ਼ ਕਰੇਗਾ that will not be allowed ਜਿਹੜਾ ਉਹਨਾਂ ਦਾ ਇਮੋਸ਼ਨਲ ਗੁੱਸਾ ਹੈਗਾ ਜਾਂ ਉਹ ਗੱਲ ਹੈਗੀ ਤੇ ਉਹ ਕਹਿਣ ਦੀ ਰੱਖਣ ਦੀ ਗੱਲ ਹੈਗੀ ਤਰੀਕਾ ਹੈਗਾ ਉਹ ਸਾਡੀ ਅਸੀਂ ਇੰਗੇਜਮੈਂਟ ਚ ਹੈਗੇ ਪਰਿਵਾਰ ਦੇ ਨਾਲ ਤੇ ਜਥੇ ਬੰਦਿਆਂ ਦੇ ਨਾਲ ਤੇ ਬੰਦਾ ਵੀ ਅਸੀਂ ਫੜ ਲਿਆ ਹੈਗਾ ਤੇ ਡੈਫੀਨਿਟਲੀ ਜਿਹੜਾ ਹੈਗਾ ਉਹਦਾ ਪੋਜ਼ਿਟਿਵ ਰਿਜ਼ਲਟ ਨਿਕਲੇਗਾ ਤੇ ਇਸ ਤਰੀਕੇ ਦੀ ਚੀਜ਼ ਮੈਨੂੰ ਲੱਗਦਾ ਕਿ ਜਥੇਬੰਦੀਆਂ ਨੂੰ ਇੰਗੇਜਮੈਂਟ ਕਰਕੇ ਅਸੀਂ ਵੀ ਵਿਲ ਟਰਾਈ ਟੂ ਰਿਜ਼ੋਲਵ ਇਟ ਆਊਟ ਸਰ ਬਹੁਤ ਸਾਰੇ ਕਾਲ ਇਹਨਾਂ